ਕਿਹਦੀ ਆ ਇਹ? ਹੈ ਗੱਡੀ ਕਿਹਦੀ ਆ ਜਿਹੜੀ ਸਵਿਫਟ ਹੈ ਇਹ? ਹੈ ਕੱਲ ਕੌਣ ਸੀ ਰੇੜੀ ਤੇ? ਤੂੰ ਸੀਗੇ ਕੱਲ? ਤੇ ਕਿੱਥੋਂ ਬੁਲਾਏ ਸੀ ਬੰਦੇ? ਬੰਦੇ ਕਿੱਥੋਂ ਬੁਲਾਏ ਸੀ?
ਮੇਰਾ ਫੋਨ ਵੇਖ ਲਓ ਬਾਈ।
ਹਾਂ।
ਫੋਨ ਉਹ ਬਾਈ ਕੋਲੇ ਹੋਊਗਾ ਮੇਰਾ ਜੀ, ਤੁਹਾਡੇ ਬੰਦੇ ਕੋਲੇ ਹੀ।
ਚੱਲ ਜਿਆਦਾ ਨਾ ਮਾਰ, ਜਿਆਦਾ ਨਾ ਮਾਰ, ਮਾਰਨਾ।
ਤੂੰ ਤਾਂ ਚੀਕੇਗਾ, ਪੈਰ ਨਹੀਂ ਥੱਲੇ ਲੱਗਣੇ ਪੁੱਤਰਾ। ਸਾਡੀ ਤਾਂ ਕੁੱਟ ਦੇਖੀ ਨੀ ਗੀ।
ਤੂੰ ਪੁੱਤ ਪੁਲਿਸ ਦੇ ਚੱਕਰ ਤੇ ਰਹਿ ਗਿਆ ਨਾ, ਇਹ ਮਿਲਟਰੀ ਆ ਇਹ। ਤੂੰ ਪੁਲਿਸ ਦੇ ਚੱਕਰ ਤੇ ਰਹਿ ਗਿਆ ਨਾ, ਇਹ ਪੁਲਿਸ ਨੇ ਹੈਗੀ ਵੀ ਤੇਰੇ ਤੋਂ ਪੈਸੇ ਲੈ ਕੇ ਬਚ ਜਾਏਗਾ।
ਤੂੰ
ਕਿਉਂ ਕਰਦੇ ਹੋ ਕੰਮ ਇਹ? ਕਾਹਤੋਂ ਕਰਦੇ ਕੰਮ ਇਹ?
ਵੀ ਕਰਾਈ ਜਾਏਗਾ ਨਾ, ਫੇਰ ਵੀ ਨਹੀਂ ਆਉਣੇ ਇਹ ਡੰਡੇ ਦਾ ਤੇਰੇ ਚ।
ਬਹੁਤ ਵਧੀਆ ਸਮਾਂ ਮਿਲ ਗਿਆ, ਬਹੁਤ ਵਧੀਆ।
ਇਹਦੀ ਉਮਰ ਦੇਖ, ਇਹਦੀ ਉਮਰ ਦੇਖੀ ਕੀ ਆ, ਕੀ ਉਮਰ ਹੈ ਇਹਦੀ? ਉਮਰ ਦੱਸ ਕੀ ਆ? ਕਿੰਨੇ ਪੈਸੇ ਇਹਦੇ ਕੋਲੇ? ਕਿੰਨੇ ਪੈਸੇ ਇਹਦੇ ਕੋਲੇ?
ਪਾਣੀ ਦਾ ਗਲਾਸ ਲਿਆ ਥੋੜਾ ਜਿਹਾ।
ਖੜਾ ਹੋਏ, ਖੜਾ ਹੋ, ਖੜਾ ਹੋ। ਕਿੰਨੇ ਪੈਸੇ ਤੇਰੇ ਕੋਲੇ ਇਹਦੇ ਕੋਲੇ?
ਕਿੱਥੇ ਫਿਰਦਾ ਅੰਮ੍ਰਿਤਸਰ ਏਰੀਏ ਦਾ ਬੰਦਾ?
ਨਹੀਂ ਜੀ, ਰੌਲੀ ਹੈ ਜੀ।
ਕਿਹੜਾ ਪਿੰਡ ਹੈ ਤੇਰਾ ਓਏ?
ਰੌਲੀ ਹੈ।
ਆਹ ਡੈਰੀ ਕਿਹਨੇ ਲਾਈ ਆ?
ਹੈ ਜੀ।
ਡੈਰੀ ਕਿਹਨੇ ਲਾਈ ਆ ਇਹ?
ਡੈਰੀ ਦਾ ਹਰ ਵਿੱਚ ਹੀ ਪਈ ਹੁੰਦੀ ਗੱਡੀ।
ਇਹਦੇ ਤੁਸੀਂ ਪੈਸੇ ਜਿਹੜਾ ਲੁੱਟਦੇ ਕਰਦੇ ਹੋ, ਸਾਰਾ ਹਿਸਾਬ ਕਿਤਾਬ ਲਿਖੋ।
ਨਹੀਂ ਸਰ, ਆਪਦੇ ਕੋਲੇ ਜਿਹੜੇ ਪੈਸੇ ਸਾਡੇ ਕੋਲੇ ਹੁੰਦੇ ਉਹ
ਹਾਂ।
ਇਹਦੇ ਬਾਰੇ ਬਹੁਤ ਪੈਸੇ ਪੈਸੇ ਕੋਲੇ ਨਿਕਲੇ
ਉਹ ਨਹੀਂ ਹੁੰਦੇ। ਪੈਸੇ ਕੱਢੋ ਕਿੱਥੇ?
ਪੈਸੇ ਕੱਢੋ ਸਾਰੇ, ਬਾਹਰ ਕੱਢ, ਬਾਹਰ ਕੱਢ।
ਕੱਢ ਲੈ ਬਾਈ।
ਪਾਣੀ ਬਾਈ ਕੱਢ ਲਈ ਉੱਥੇ ਹੀ ਗੱਡੀ 'ਚ ਸਰ, ਮੇਰੇ ਕੋਲ ਤਾਂ 2-300 ਰੁਪਈਆ।
ਪਾਣੀ ਪੀਣਾ?
ਆਹ ਹੀ ਹੈ।
ਨਹੀਂ, ਚੋਰੀ ਵਾਲੇ ਤਾਂ ਤੁਸੀਂ ਆ ਨਾ ਕੱਲ ਵਾਲੇ?
ਨਹੀਂ, ਚੋਰੀ ਨਹੀਂ ਸਰ ਕੀਤੀ, ਖੇਡੇ
ਖੇਡੇ ਉਹ ਬਾਬੇ ਨਾਲ ਖੇਡੇ ਸੀ।
ਹੋਰ ਜੇ ਬੱਚਾ
ਇਹ ਇਸ ਬਾਈ ਦਾ ਸਮਾਨ ਕਿਹਦੇ ਕੋਲੇ ਆ?
ਅਜੇ ਇੱਕ ਚੀਜ਼ ਦੱਸੋ।
ਸਮਾਨ ਸਾਰਿਆਂ ਕੋਲ।
ਇਹਦੀ ਮੋਗੇ ਵੇਚੀ ਆ, ਇਹਨੂੰ ਕਿੰਨਾ ਹਿੱਸਾ ਦਿਆ? 31,000
ਹਾਂਜੀ, ਸੁਨਿਆਰੇ ਨੂੰ ਵੇਚੀ, ਮੈਂ ਕਿਹੜਾ ਝੂਠ ਮਾਰਿਆ ਬਾਈ ਨੂੰ?
ਨਹੀਂ ਦਿੱਤਾ। ਨਹੀਂ, ਸੌ ਲੱਗੀ ਇਹਨੂੰ ਕੁਛ ਨਹੀਂ।
ਦੋ ਛਾਪਾਂ ਸੀ ਪੁੱਤ ਮੇਰੀਆਂ, 10,000 ਰੁਪਈਆ ਸੀਗਾ।
ਇਹਨੂੰ ਨਹੀਂ ਦਿੱਤਾ ਸਰ
ਅੰਕਲ ਜੀ ਲਈ ਜੀ, ਜਿੱਥੋਂ ਜਿਹੜੀ ਮਰਜ਼ੀ ਸੌ ਖਵਾ ਲਓ।
ਕੱਢ ਲੈਨੇ ਪੁੱਤ। ਮੈਂ ਤੁਹਾਨੂੰ ਦੱਸਦਾ ਨਾ, ਤੁਸੀਂ ਸਾਲਿਓ ਇਦਾਂ ਦੇ
ਥੀਆਂ ਕਿ ਨਹੀਂ ਥੀਆਂ?
ਹੈ ਸਰ।
ਛਾਪਾਂ?
ਛਾਪ ਸਰ ਇੱਕ ਸੀਗੀ।
ਦੋ ਸੀਗੀਆਂ।
ਸਰ, ਮੈਂ ਝੂਠ ਨਹੀਂ ਮਾਰਦਾ ਸਰ, ਸੌ ਲੱਗੇ ਮੈਨੂੰ।
ਦੋ ਛਾਪਾਂ ਪੁੱਤ।
ਸਹੁੰ ਲੱਗੇ ਸਰ, ਮਹਾਰਾਜ ਜੀ ਸਹੁੰ ਲੱਗੇ।
ਨਹੀਂ ਪਤਾ ਸੱਚ ਮਾਰੇ ਚੋਰ ਦਾ ਭੈਣ ਸੱਚ ਹੁੰਦਾ।
ਸਾਲੇ ਇੱਕ ਮੰਨ ਗਏ, ਦੂਜੀ ਵੀ ਮੰਨਣਗੇ ਸਾਲੇ ਇਹ।
ਐਸੇ ਨਹੀਂ ਸਰ, ਬੱਚਿਆਂ ਦੀ ਸਹੁੰ ਲੱਗੇ ਸਰ, ਇੱਕ ਛਾਪ ਸੀਗੀ ਸਰ।
10,000 ਰੁਪਈਆ ਭੈਣ ਚੋਦਾ ਮੇਰਾ ਲੈ ਗਏ ਤੁਸੀਂ, ਮੇਰੇ ਬੱਚੇ ਨਾਲ ਹੀ ਕੁੜੀਆਂ ਮੈਨੂੰ ਸਾਲੇ।
ਪੈਸੇ ਤੁਹਾਡੇ ਹੋਣਗੇ 7-8,000 ਰੁਪਇਆ 10 ਹੋਊਗਾ।
1000 ਰੁਪਇਆ ਦਿੱਤਾ ਜੀ।
ਹੈ?
1000 ਰੁਪਇਆ ਲਿੱਤਾ ਮੈਂ, ਸੌ ਖਾਨ ਨੂੰ ਤਿਆਰ ਆ।
ਜਿਹੜੇ ਬਾਕੀ ਬਾਅਦ
ਕਿੰਨਾ ਦਿੱਤਾ?
ਹਾਂਜੀ, 1000 ਰੁਪਇਆ ਲਿੱਤਾ, ਇੱਕ ਛਾਪ ਲਿੱਤੀ ਜੀ।
ਤੈਨੂੰ 1000 ਰੁਪਏ ਦਿੱਤਾ ਇਹਨਾਂ ਨੇ?
ਨਹੀਂ, 1000 ਰੁਪਇਆ ਲਿੱਤਾ ਜੀ ਅੰਕਲ ਤੋਂ।
ਉਹ ਤੋਂ?
ਹਾਂਜੀ।
ਅਸਲਾ ਵੀ ਆ ਤੁਹਾਡੇ ਕੋਲੇ?
ਨਹੀਂ ਸਰ।
ਹਾਂ, ਤੇ ਫੇਰ?
ਇਹੋ ਜਿਹਾ ਕੁਛ ਨਹੀਂ ਕਰਦੇ ਅਸੀਂ ਸਰ, ਇਹੋ ਜਿਹਾ ਨਹੀਂ ਕੁਛ ਵੀ ਕਰਦੇ ਸਰ।
ਤਾਂ ਤੁਹਾਨੂੰ ਐ ਨਹੀਂ ਪਤਾ ਸੀ ਵੀ ਕਈ ਵਾਰ ਅੱਗੋਂ ਇਹੋ ਜਿਹਾ ਕੰਮ ਹੋ ਜਾਏ, ਤੁਹਾਡੇ ਬੀਵੀ ਬੱਚੇ ਹੈਗੇ, ਜੇ ਤੁਹਾਨੂੰ ਠੋਕ ਦਿੰਦੇ ਅਸੀਂ ਤੇ ਕੀ ਕਰਨਾ? ਸਾਡੇ ਤੁਹਾਨੂੰ ਮਾਰ ਕੇ ਚੱਲ ਜਾਂਗੇ, ਸਾਡਾ ਕਰ ਲੂ ਕੁਛ ਕੋਈ?
ਮੰਨਿਆ ਨਾ ਹੁਣ ਗੋਲੀ
ਹੈਂ? ਇੱਥੇ ਗੋਲੀ ਮਾਰ ਕੇ ਹੁਣ ਠੋਕ ਦੇਣਾ ਤੁਹਾਨੂੰ, ਕੁਛ ਕਰ ਲੂ ਤੁਹਾਡਾ ਕੋਈ?
ਬਸ ਸਰ, ਤੁਸੀਂ ਨਹੀਂ ਮਾਰਿਆ ਸਾਡੇ ਸਰ।
ਹੈਂ? ਇਹ ਤੁਹਾਡੇ ਮੈਂ ਤੇਰੇ ਫੈਰ ਮਾਰਾਂ ਹੁਣ, ਤੇਰੇ ਬੀਵੀ ਬੱਚੇ ਘਰੇ ਜਵਾਕ ਚੱਲੇ ਹੈਗੇ ਕਿ ਨਹੀਂ ਹੈਗੇ ਤੇਰੇ?
ਗੋਲੀ ਵੱਜੀ ਹੈ, ਕੰਮ ਕਰਨ ਨੂੰ ਕੀ ਹੋਇਆ ਸਾਲਿਓ?
ਅੱਗੇ ਤੋਂ ਨਹੀਂ ਕਰਦੇ।
20 ਸਾਲ ਨੂੰ ਲੱਗਦਾ ਵੀ ਛੱਡ ਦਿਆਂਗੇ?
ਨਹੀਂ ਸਰ, ਅੱਗੇ ਤੋਂ ਨਹੀਂ ਕਰਦੇ।
ਤੈਨੂੰ ਲੱਗਦਾ ਹੀ ਛੱਡ ਦਿਆਂਗੇ?
ਸਰ, ਸੱਚ ਦੱਸਤਾ ਜੋ ਸੀਗਾ ਸਰ। ਤੇਰਾ ਨਾਮ ਕੀ ਹੈ? ਸੁਖਵੰਤ ਸਿੰਘ। ਕਿੰਨਾ ਟਾਈਮ?
ਕੱਲ ਰਾਤ 9 ਵਜੇ ਦੇ।
ਸੁਖਵੰਤ।
ਸੁਖਵੰਤ ਛੋਟੀ ਮੋਟੀ ਗੱਲ ਹੋਈ ਆ।
ਸੁਖਵੰਤ।
22 ਸੈਕਿੰਡ ਦੀ।
ਪਿੰਡ ਬੋਲ ਨਾਲ।
8 ਸੈਕਿੰਡ ਦੀ।
ਸ਼ੇਖ ਮਾਜਰਾ।
3:15, 3:30 ਦਾ ਟਾਈਮ ਦੇਖਿਆ, 2 2:30 3 ਦਾ।
ਕਿਹੜੇ ਜੀਰੇ ਕੋਲ। ਤੂੰ ਨਾਮ ਬੋਲ ਓਏ।
ਤੇਰਾ ਨਾਮ ਕੀ ਹੈ?
ਵਿੱਕੀ ਹੈ ਜੀ।
ਵਿੱਕੀ।
ਵਿਕਰਮਜੀਤ ਆ ਪੂਰਾ ਜੀ।
ਵਿੱਕੀ, ਬਾਪ ਦਾ ਨਾਂ?
ਰਣਜੀਤ ਹੈ ਜੀ।
ਵਿੱਕੀ ਸੱਸਾ ਨੌ ਰਣਜੀਤ। ਪਿੰਡ ਕਿਹੜਾ ਤੇਰਾ? ਰੌਲੀ।
ਰੌਲੀ।
ਤੂੰ ਓਏ?
ਉਹ ਚੋਰ ਨਾਲ ਪੰਡ
ਹਾਂਜੀ। ਤੂੰ ਕਿੱਥੇ ਦਾ ਹੈ? ਰੌਲੀ। ਰੌਲੀ ਦਾ ਤੂੰ ਵੀ?
ਯਾਰ ਤੂੰ ਸਿਆਣਾ ਬਿਆਣਾ ਬੰਦਾ, ਤੂੰ ਇਹ ਨਿਆਣੇ ਨੂੰ।
ਲੈ ਬਈ, ਆਹ ਬੰਦੇ ਫੜੇ ਚਾਰ, ਕਿੱਥੋਂ? ਬਰਗਾੜੀ ਤੋਂ। ਇਹ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਆ। ਉਧਰ ਉੱਪਰ ਚੱਕ, ਉੱਪਰ ਚੱਕ, ਇਹਨਾਂ ਸਰਮਾਨਾ ਬਹੁਤ, ਤੂੰ ਉਹ ਨਹੀਂ ਕਰਿਆ ਕੋਈ। ਉੱਪਰ ਚੱਕ, ਉੱਪਰ ਚੱਕ, ਇੱਧਰ ਦੇਖ, ਆਹ ਮੁੰਡੇ ਦੀ ਉਮਰ ਦੇਖੋ ਹੈ। ਇਹਨੂੰ 1000 ਰੁਪਏ ਮਹੀਨਾ ਦਿੰਦੇ ਆ, 1000 ਰੁਪਏ ਕਹਿੰਦਾ ਮੈਨੂੰ ਦਿੰਦੇ ਆ ਪਰ ਡੇ ਦਾ। 1000 ਰੁਪਏ ਪਰ ਡੇ ਦਾ ਕੰਮ ਕਰਦਾ ਇਹ, ਲੁੱਟ ਖੋਹ ਦਾ ਕੰਮ ਕਰਦੇ ਆ। ਇਹਨਾਂ ਨੇ ਕੱਲ ਸਾਡਾ ਇੱਕ ਬੰਦਾ ਲੁੱਟਿਆ ਇੱਥੋਂ, ਜਿਹਦੇ ਕੋਲ ਦੋ ਸੰਪਾਂ ਸੀ, 10,000 ਰੁਪਇਆ ਕੈਸ਼ ਸੀਗਾ, ਤੇ ਇਹਨਾਂ ਬੰਦਿਆਂ ਨੇ ਆਪਣੇ ਮੂੰਹੋਂ ਮੰਨਿਆ ਤੇ ਮੋਗੇ ਸੁਨਿਆਰੇ ਕੋਲ ਵੇਚ ਕੇ ਆਇਆ। ਕਿਹਦੇ ਕੋਲ ਵੇਚ ਕੇ ਆਇਆ?
ਨਾ ਨਹੀਂ ਉਹਨੂੰ ਪਤਾ ਜੀ, ਲੰਗੜੇ ਨੂੰ ਜੀ।
ਕਿਹੜਾ ਬੰਦਾ ਤੁਹਾਡਾ ਹੈ?
ਲੰਗੜੇ ਨੂੰ ਪਤਾ।
ਲੰਗੜੇ ਦਾ ਨਾਮ ਕੀ ਆ?
ਉਹਦਾ ਨਾਂ ਹੈਗਾ ਗੋਲੂ।
ਹੈਂ?
ਗੋਲੂ ਜੀ।
ਇਹਨਾਂ ਦਾ ਗੋਲੂ। ਇੱਕ ਹੋਰ ਆ ਮੁੰਡਾ, ਕਿੱਥੇ ਦਾ ਉਹ?
ਰੌਲੀ ਦਾ ਜੀ।
ਉਹ ਵੀ ਰੌਲੀ ਦਾ। ਉਹ ਇਹਨਾਂ ਨੂੰ ਲੈ ਕੇ ਗਿਆ, ਇਹ ਸਮਾਨ ਲੁੱਟ ਕੇ ਉਹਨੂੰ ਦਿੰਦੇ ਆ ਤੇ ਉਹ ਜਾ ਕੇ ਸੁਨਿਆਰੇ ਕੋਲੇ ਵੇਚਦਾ। ਹਾਂਜੀ ਬਾਈ ਜੀ, ਅੱਜ ਅਸਾਂ ਬਰਗਾੜੀ ਤੋਂ ਫੜੇ ਆ ਦੋ ਮੁੰਡੇ, ਜਿਨ੍ਹਾਂ ਦੀ ਇਹ ਸ਼ਕਲ ਪਹਿਚਾਣ ਲਓ ਬਾਈ, ਧੋਖਾ ਨਾ ਖਾ ਜੇ ਕੋਈ। ਇਹਨਾਂ ਨੂੰ ਅਸੀਂ ਹੁਣ ਪੁਲਿਸ ਸਟੇਸ਼ਨ ਦੇਣ ਜਾ ਰਹੇ ਹਾਂ। ਇਹ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਸੀ, ਤਾਂ ਮੇਰੇ ਵੀਰ ਬਚ ਕੇ ਰਿਹਾ ਕਰੋ ਇਹ ਜੋ ਕੰਮਾਂ ਤੋਂ।
ਤੇ ਰਾਹ 'ਚ ਨਾ ਕੋਈ ਰੋਕੂਗਾ ਐਵੇਂ।
ਤੇ ਰਸਤੇ 'ਚ ਕੋਈ ਆਪਣਾ ਵਹੀਕਲ ਰੋਕੇ ਨਾ, ਕੋਈ ਫਲ ਫਰੂਟ ਨਾ ਲਵੇ। ਇਹਨਾਂ ਦਾ ਕੰਟੈਕਟ ਸੀਗਾ ਸੰਤ ਵਾਲੇ ਰੇਹੜੀ ਨਾਲ, ਤੇ ਸੰਤ ਵਾਲੇ ਇਹਨਾਂ ਨੂੰ ਛੱਡਦਾ ਸੀ ਬੰਦਿਆਂ ਨੂੰ, ਤੇ ਇਹ ਬੰਦੇ ਉੱਥੇ ਆ ਕੇ ਸਾਡੇ ਬੰਦੇ ਕੋਲ, ਸਾਡਾ ਆਪਣਾ ਮੁਲਾਜ਼ਮ ਸੀ ਬੰਦਾ, ਦੋ ਸੋਨੇ ਦੀਆਂ ਸੰਪਾਂ ਤੇ 10,000 ਰੁਪਇਆ ਕੈਸ਼ ਨਗਦ ਕੱਲ ਲੁੱਟਿਆ ਨਾ, ਤੇ ਅੱਜ ਅਸੀਂ ਇਹਨਾਂ ਨੂੰ ਮੌਕੇ ਵਾਰਦਾਤ ਤੇ ਫੜਿਆ ਤੇ ਹੁਣ ਪੁਲਿਸ ਸਟੇਸ਼ਨ ਬਰਗਾੜੀ ਦੇ ਅੰਡਰ ਓਵਰ ਕਰ ਰਹੇ ਹਾਂ। ਧੰਨਵਾਦ।